ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ।
ਬਹਿ ਜਾ ਕੁਰਸੀ ਤੇ, ਇੱਥੇ ਲੈਣੀ।
ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਆ, ਦੋਵੇਂ ਹੀ ਗੱਭਣਾਂ ਗੀਆਂ, ਕੁਛ ਕੁਛ ਦਿਨ ਲੈਂਦੀਆਂ ਨੇ। ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕੰਮ ਕਾਰ ਕਿਵੇਂ ਚੱਲਦਾ ਜੀ?
ਪੂਰਾ ਵਧੀਆ ਪੂਰਾ।
ਨਾਮ ਤੇ ਐਡਰੈਸ ਬੋਲ ਦਿਓ ਬਾਈ ਜੀ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਆ। ਨੇੜੇ ਕਿਹੜਾ ਪਿੰਡ ਰਹਿੰਦਾ?
ਨੇੜੇ ਆਪਣਾ ਸ਼ਹਿਰ ਆ ਨਿਹਾਲ ਸਿੰਘ ਵਾਲਾ ਰਹਿ ਗਿਆ ਤੇ ਭਦੌੜ ਰਹਿ ਗਿਆ।
ਠੀਕ ਆ ਵੀਰੇ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਠੀਕ ਆ। ਠੀਕ ਆ ਬਾਈ, ਇਧਰੋਂ ਸ਼ੁਰੂ ਕਰੀਏ।
ਹਾਂ, ਇਧਰੋਂ ਕਰ ਲਓ।
ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ?
ਦੂਜਾ ਸੂੰਦੀ ਆ ਪਿਓਰ।
ਦੂਜਾ ਸੂਆ ਸੂੰਦੀ ਆ ਪਿਓਰ।
ਹਾਂ, ਇਹਦੇ ਪੰਦਰਾਂ ਦਿਨ ਕਾ ਬਾਕੀ ਆ, ਕੱਚੀ ਆ।
ਕਿੰਨੇ ਕੁ ਦਿਨ ਬਾਕੀ ਆ? ਪੰਦਰਾਂ ਦਿਨਾਂ ਦੀ ਕੱਚੀ ਆ। ਕਿੰਨਾ ਕੁ ਦੁੱਧ ਪਾਇਆ ਪਿਛਲੇ ਸੂਏ?
ਦੁੱਧ ਪਾਇਆ ਨੇ ਸੋਲਾਂ ਸਤਾਰਾਂ, ਕਿਉਂ ਕੱਦ ਕਾਠ ਵੱਡੀ ਆ, ਕਿਹੜਾ ਛੋਟੀ ਆ।
ਠੀਕ ਆ, ਠੀਕ। ਹਾਂ, ਕੱਦ ਬੈੱਡ ਵਾਲੀ ਪੂਰੀ ਆ, ਕੋਈ ਛੋਟੀ ਨਹੀਂ।
ਹਾਂ,
ਅੱਡਰ ਬਹੁਤ ਕਮਾਲ ਦਾ ਤਿਆਰ ਕਰਦੀ ਆਉਂਦੀ ਆ ਹਨਾ।
ਪੂਰਾ ਚੰਗਾ ਥਣ ਵੀ ਬਹੁਤ ਵਧੀਆ ਲੱਗਿਆ,
ਲੈ ਥਣ ਚੈੱਕ ਕਰ ਲਓ, ਮੁੱਠੀ ਵਾਲਾ ਥਣਾ, ਚਾਰੇ ਥਣ ਨਿਖੜਵੇਂ ਤੇ ਪੂਰੇ ਵਿੱਥੀ ਤੇ ਨਾੜਾਂ ਨੂੜਾਂ ਬਰੀਕੀ ਜਾਂ ਫੁੱਲ ਚੰਗੀਆਂ ਕਰਮ ਵਾਲੀ ਦੇ। ਤੇ
ਪੂਰੀ ਠੰਡੀ ਆ, ਕੋਈ ਗਰਮ ਨਹੀਂ ਲੈ, ਐ ਨਹੀਂ ਵੀ ਲੱਤ ਸੜ ਮਰ।
ਲੈ ਯਾਰ ਜਮੇ ਨਹੀਂ ਹਨਾ।
ਹਾਂ,
ਮੈਂ ਕਿਹੜਾ ਜਦੋਂ ਸੂਗੀ ਪੰਡਾ ਬੰਨ ਕੇ ਸੂ ਹਨਾ।
ਕੁੰਡਾ ਮੰਨ ਕੇ ਟੈਟ ਲੇਵੇ ਦੀ ਆ।
ਟੈਟ ਲੈ ਵੀ ਦਾ ਫੇਸ ਫੂਸ ਚੈੱਕ ਕਰਾ ਭਰਾ ਬਣਦਾ ਦਾ। ਲੈ
ਫੇਸ ਆਪਾਂ ਦਿਖਾਉਂਦੇ ਖੋਲ ਕੇ, ਬਾਹਰ ਦਿਖਾਉਂਦੇ ਸਾਰਾ ਕੁਛ।
ਫੇਸ ਬਾਈ ਬੰਦਾ। ਹੂੰ, ਕੋਈ ਛੋਟੀ ਨਾ ਮੰਨਿਓ ਬਾਈ, ਵੱਡੀ ਹੈਗੀ ਫੁੱਲ ਹਨਾ।
ਹਾਂ, ਵਧੀਆ ਆ ਗਈ ਜਾਣੀ, ਐ ਨਹੀਂ ਛੋਟੀ ਮੋਟੀ ਨਹੀਂ।
ਹਾਂ, ਛੋਟੀ ਮੋਟੀ ਨਹੀਂ ਹੈਗੀ। ਲੈ ਫੇਸ ਚੈੱਕ ਕਰਾ, ਫੁੱਲ ਆਪਾਂ ਕਹਿ ਦਈਏ ਬਿਊਟੀ ਆ ਹਨਾ।
ਹਾਂ, ਜਾਨ ਵਾਲੀ ਆ, ਐ ਨਹੀਂ
ਹਾਂ, ਜਾਨ ਵਾਲੀ ਵੈੜ ਆ ਗਈ, ਕੋਈ ਛੋਟੀ ਜਿਹੀ ਨਹੀਂ ਹੈਗੀ। ਐਤਕੀ ਜੰਗ ਕਿੰਨਾ ਕੁ ਦੇ ਦੂ ਦੁੱਧ ਬਾਈ ਐਸਟੀਮੇਟ?
ਵੀਰੇ। ਹੁਣ ਅਗਲੇ ਦੀ ਸੇਵਾ ਦੇ ਸਮਾਨ ਤਾਂ ਕੂਪਲਾਂ ਤੋਂ ਹੁਣ ਵੀਹ ਕਢਾ ਲਏ, ਇਹ ਛੋਟੀਆਂ ਛੋਟੀਆਂ ਦਾ ਵੀਹ ਕਢਾਈ ਜਾਂਦੇ ਆਪਾਂ ਤੋਂ ਲੈ ਕੇ ਜਿਹੜੇ ਸੇਵਾ ਵਾਲੇ ਆ, ਪਰ ਹਾਂ ਸੇਵਾ ਵਾਲੇ ਆ।
ਸੇਵ ਵਾਲਿਆ ਭਰਾ ਲੈ, ਬਹੁਤ ਕਮਾਲ ਦਾ ਲੇਵਾ, ਕੋਈ ਫੋੜ ਸੰਗ ਨਹੀਂ ਥਣ ਦੇ ਵਿੱਚ ਆਏ ਹੋਵੇ ਹਨਾ ਵੀ ਨਹੀਂ ਫੋੜ ਆ।
ਨਾ ਨਾ, ਰਾਜੀ ਨਿੱਗਰ ਵਾਲਾ ਪੂਰੀ ਰਾਜੀ ਆ, ਕੋਈ ਲੱਸੀ ਦਾ ਸਮਝੇ ਨਾ, ਨਾ ਛੋਟੀ ਸਮਝੇ ਕੋਈ,
ਲਿੱਸੀ ਦਾ ਬਾਈ ਜਮੇ ਹੀ ਨਹੀਂ ਹੈਗੀ। ਲੈ ਨਾ ਛੋਟੀ ਸਮਝੇ, ਫੇਸ ਫੂਸ ਕਰਮ ਵਾਲੀ ਤਾਂ ਬਹੁਤ ਪਿਆਰਾ ਹੈਗਾ। ਬਾਕੀ ਹਾਂ, ਰੰਗ ਮੇਨ ਗੱਲ ਲਾਲ ਰੰਗ ਦੀ ਡਿਮਾਂਡ ਵਾਲੀ ਆ, ਲਾਲ ਲਾਲ ਪਈ ਆ ਕਰਮ ਵਾਲੀ ਹਨਾ।
ਚੰਗੀ ਆ ਬਾਲੀ ਆ, ਪੂਰਾ ਗੂੜਾ ਰੰਗ ਆ।
ਹੂੰ, ਤੇ ਕੀ ਮੁੱਲ ਆ ਬਾਈ ਫਿਰ ਜਾਇਜ਼ ਜਾਇਜ਼ ਦਾ?
ਅੱਜ ਦਾ ਜਾਇਜ਼ ਆਪਾਂ ਇਹ ਸੰਤਾਲੀ ਦੀ ਦੇ ਦਿਆਂਗੇ ਬਸ।
ਠੀਕ ਆ, ਸੰਤਾਲੀ ਹਜ਼ਾਰ ਰੁਪਏ ਦੇ ਦਿਆਂਗੇ,
ਹਾਂ, ਪੈਂਹਠ ਹਜ਼ਾਰ ਦੀ ਬੈਠ ਦਿੰਨੇ ਆਪਾਂ, ਕੋਈ ਨਾ ਮੰਨੇ ਮੰਨੇ ਨਾ ਕੋਈ ਲਿਜਾਊਗਾ, ਆਪਾਂ ਫਿਰ ਸਾਂਭ ਕੇ ਦੇ ਦਾਂਗੇ।
ਸਾਂਭ ਕੇ ਦੇ ਦਾਂਗੇ, ਫਿਰ ਉਹ ਜਿਹਾ ਮੁੱਲ ਹੋ ਜੂ ਸੂਈ ਦਾ।
ਪਹਿਲੀ ਗੱਲ ਯਾਰ, ਜਿਹਨੇ ਸਮਾਈ ਕਰਨੀ ਆ, ਕੱਚੀ ਲੈਂਦੇ ਆ ਜਿਹੜੇ, ਜਿਨ੍ਹਾਂ ਨੂੰ ਪਤਾ ਵੀ ਦੁੱਧ ਕਢਾਉਣਾ, ਆਪਾਂ ਕੱਚੀ ਨੂੰ ਸਮਾਨ ਦੇਣਾ, ਉਹ ਲੈ ਜਾਂਦੇ ਆ।
ਲੈ ਜਾਂਦੇ ਆ ਬਾਈ, ਸਹੀ ਗੱਲ ਆ।
ਸੇਵਾ ਵਾਲੇ ਜਿਹਨੇ ਕਰਨੀ ਆ ਸੇਵਾ।
ਲੈ ਕਮਾਲ ਦੀਆਂ ਢਿੱਲਾਂ ਹਜੇ ਕੱਚੀ ਕੱਚੀ ਨਜ਼ਰ ਆਉਂਦੀ ਆ, ਉਦੋਂ ਉਹਨੇ ਆਰਡਰ ਦੀ ਕੁਆਲਿਟੀ ਕਮਾਲ ਦੀ ਤਿਆਰ ਕਰ ਲੈਣੀ ਹੈਗੀ, ਟਾਇਟ ਬਣਾਊਗੀ।
ਹਾਂ, ਟੈਟ ਬਣਾਊ।
ਬਾਕੀ ਮੁੱਲ ਬਾਈ ਦਾ ਜਾਇਜ਼ ਆ, ਅੱਗੇ ਵੀ ਜਾਇਜ਼ ਹੀ ਹੁੰਦੇ ਆ ਹਨਾ ਬਾਈ।
ਹਾਂ, ਠੰਡੀ ਸੀਲ ਆ, ਕੋਈ ਗਰਮ ਨਹੀਂ ਆਇਆ ਨਹੀਂ ਕੋਈ ਕਹੇ।
ਹਾਂ, ਕੋਈ ਗਰਮ ਨਹੀਂ। ਅੱਗੇ ਭਰਾ ਦੋ ਨੰਬਰ ਜੰਗ,
ਇਹ ਵੀ ਪਿਓਰ ਦੂਜਾ ਸੂਆ ਬੱਸੀ ਸੂੰਦੀ ਆ।
ਦੂਜਾ ਸੂਆ ਪਿਓਰ ਸੂੰਦੀ ਹੈਗੀ।
ਲੱਗਦੀ ਤਾਂ ਪਲੂਣ ਆ, ਪਰ ਉਹ ਦੂਜਾ ਦੂਜਾ ਕਹੀ ਕਿ ਮੈਨੂੰ ਤਾਂ ਪਲੂਣ ਲੱਗੀ, ਪਰ ਉਹਨਾਂ ਨੇ ਦੂਜਾ ਹੀ ਕਿਹਾ, ਕਹਿੰਦੇ ਦੂਜਾ ਸੂਆ ਸੂੰਦੀ ਆ।
ਠੀਕ ਆ,
ਲੈ ਠੰਡੀ ਸੀਲ ਵਾਧੂ ਆ, ਲੈ ਜਿਵੇਂ ਮਰਜੀ ਖਿੱਚੀ ਚੱਲ, ਆਇਆ ਨਹੀਂ ਕੋਈ ਗੱਲ।
ਦੂਜਾ ਸੂਆ ਸੂੰਦੀ ਆ, ਠੰਡੀ ਸੀਲ ਫੁੱਲ ਆ ਹਨਾ ਕਰਮ ਵਾਲੀ। ਲੈ ਹੂੰ, ਲੈ ਖਿੱਚੀ ਚੱਲ,
ਇਹਨੇ ਵੀ ਟੋਕਰੇ ਬਣਨਾ, ਟੋਕਰੇ ਵਾਲਾ ਲੇਵਾ ਹੀ ਬਣਾਉਣਾ ਇਹਨੇ ਵੀ।
ਟੋਕਰੇ ਬੰਨਾ ਬਾਈ।
ਠੰਡੀ ਸੀ ਲੈ।
ਫਿਕਸ ਆਰਡਰ ਆ ਬਾਕੀ ਹਨਾ, ਕੋਈ ਟੁੱਟ ਮਾਲੇ ਵਾਲੇ ਨਹੀਂ।
ਹਾਂ, ਢਿੱਲਾਂ ਢੁੱਲਾਂ ਪਈਆਂ ਲੈ।
ਲੈ ਚੈੱਕ ਕਰ ਲਓ, ਚਾਰੇ ਥਣ ਨਿਖੜਵੇਂ ਤੇ ਪੂਰੀ ਵਿਥੀ ਤੇ ਆਰਡਰ ਬਹੁਤ ਕਮਾਲ ਦਾ ਤਿਆਰ ਕਰਦੀ ਹੁੰਦੀ ਆ। ਕਿੰਨੇ ਕੁ ਦਿਨ ਬਾਕੀ ਆ ਫਿਰ ਬਾਈ?
ਪੰਜ ਲੈ ਜੇ, ਛੇ ਲੈ ਜੇ, ਇੱਥੇ ਲਊਗੀ।
ਠੀਕ ਆ, ਪੰਜ ਦਿਨ ਲੈ ਜਾ, ਛੇ ਦਿਨ ਲੈ ਜਾ, ਇੰਨੇ ਕੁ ਦਿਨ ਲੈ ਜੂਗੀ, ਬਾਕੀ ਲੈ ਜੂਗੀ ਯਾਰ ਹਜੇ ਹਨਾ।
ਲੈ ਜੂਗੀ, ਸੱਤ ਵੀ ਲੈ ਸਕਦੀ ਆ।
ਢਿੱਲਾ ਲੈ ਢਿੱਲਾ ਇਹਨੇ ਇੱਥੇ ਤੱਕ ਭਰ ਕੇ ਬਾਈ ਸੂਣਾਗਾ।
ਹਾਂ, ਸੱਤ।
ਕਿੰਨਾ ਕੁ ਦੁੱਧ ਬਈ ਦੇ ਦੂਗੀ ਜੰਗ?
ਦੁੱਧ ਯਾਰ ਇਹਨੂੰ ਸੋਲਾਂ ਲੀਟਰ ਤਾਂ ਦੇਣਾ ਚਾਹੀਦਾ, ਆਪਾਂ ਨਹੀਂ ਕਹਿੰਦੇ ਵੀਹ ਅਠਾਰਾਂ ਹਨਾ, ਬਾਕੀ ਅਗਲਾ ਆਪਣਾ ਮੰਨ ਲੈ ਮੰਨ ਲਵੇ, ਜਿਵੇਂ ਲੈ ਕੇ ਜਾਣੀ ਮੰਨ ਕੇ ਨਾ ਉਵੇਂ ਲੈਵੇ ਅਗਲਾ ਹਨਾ।
ਹੂੰ ਮੰਨ ਲੈ ਬਾਈ, ਸਹੀ ਗੱਲ ਆ, ਉਵੇਂ ਲੈਵੇ। ਹਾਂ ਸਹੀ ਗੱਲ ਆ।
ਹਾਂ,
ਹਜੇ ਬਲ ਢਿੱਲਾਂ ਜ਼ਰੂਰ ਪਈਆਂ, ਕੱਚੀ ਕੱਚੀ ਨਜ਼ਰ ਆਉਂਦੀ ਆ,
ਇਹ ਤਾਂ ਹੁਣ ਆਈਆਂ ਤੇਰੇ ਸਾਹਮਣੇ ਆਦੇ ਪੱਠੇ ਖਾਈ ਜਾਂਦੀਆਂ।
ਪੱਠੇ ਖਾਈ ਜਾਂਦੀਆਂ ਨੇ।
ਇਹ ਤਾਂ ਜੇ ਅਜੇ ਬਾਕੀ ਤੇਰਾ ਟਾਈਮ ਹੁਣ ਸੀਗਾ, ਬਾਅਦ ਚ ਟਾਈਮ ਨਹੀਂ ਸੀ ਲੱਗਣਾ।
ਫੇ ਫੇਸ ਚੈੱਕ ਕਰ ਲੈ, ਬੜਾ ਪਿਆਰਾ ਫੇਸ ਆ ਹਨਾ।
ਹਾਂ, ਪੂਰੀ ਸਿਰਾ ਸਿਰਾ ਵਹਿੜਾ ਬਰੀਡ ਵਾਲੀ ਆ।
ਖੋਲ ਆ ਜੰਗ ਤੋਰ ਦੇ ਭਰਾ। ਕੱਦ ਵੱਡੇ ਇਹਦਾ ਵੀ ਫੁੱਲ ਆ, ਕੋਈ ਛੋਟੀ ਨਾ ਸਮਝੇ ਹਨਾ ਜੀ।
ਨਾ ਨਾ ਨਾ, ਕੱਦ ਵਾਲੀ ਹੈ ਇਹ ਵੀ,
ਲੈ ਫੇਸ ਚੈੱਕ ਕਰ ਲਓ, ਕਲਰ ਪ੍ਰਿੰਟ ਦਾ ਫੁੱਲ ਚੰਗਾ ਹਨਾ ਬਾਈ।
ਪੂਰਾ ਗੂੜਾ ਲਾਲ
ਹੂੰ ਗੂੜਾ ਲਾਲ ਆ ਗੱਲ। ਤੋਰਾ ਚੈੱਕ ਕਰ ਲਓ, ਤੋਰਾ ਇੱਕ ਨੰਬਰ ਆ ਕਰਮ ਵਾਲੀਆਂ ਦਾ। ਮੇਨ ਗੱਲ ਇਹ ਆ ਕਿ ਫੈਟ ਫੂਟ ਇਹਨਾਂ ਦੀ ਚੰਗੀ ਆਉਂਦੀ ਆ ਕਿ ਨਹੀਂ।
ਚੰਗੀ ਆਉਂਦੀ ਆ, ਬਾਕੀ ਬੱਸੀ ਟਾਈਪ ਹੀ ਆ।
ਹੂੰ ਹਾਂ, ਮੱਝਾਂ ਦੇ ਬਰਾਬਰ ਹੀ ਜਾਂਦੀਆਂ ਗੀਆਂ।
ਹਾਂ, ਬੱਸੀ ਟਾਈਪ ਹੀ ਆ, ਪੂਰੀ ਚੰਗੀ ਆ ਪੂਰੀ।
ਲੈ ਫੇਸ ਫੂਸ ਫੁੱਲ ਚੰਗਾ ਯਾਰ ਹਨਾ। ਤੇ ਕੀ ਮੁੱਲ ਆ ਭਰਾ ਫਿਰ ਜਾਇਜ਼ ਦਾ?
ਇਹ ਵੀ ਸੰਤਾਲੀ ਰੁਪਏ ਦੇ ਦਾਂਗੇ ਜਾਣ ਦੇ
ਲੈ ਜਮਾ ਜਾਇਜ਼ ਮੁੱਲ ਆ ਸੰਤਾਲੀ ਹਜ਼ਾਰ ਦੀ।
ਮੁੱਲ ਹੁਣ ਵੱਡੀ ਵੈੜ।
ਅੱਜ ਭਰਾ ਕੱਚੀਆਂ ਵਾਲਾ ਮੁੱਲ ਉਹ ਜਿਹਾ ਕਰੀ ਜਾਂਦਾ ਵੀਰੇ ਹਨਾ, ਜਦੋਂ ਨੇੜੇ ਲੱਗਣਗੀਆਂ ਤਾਂ ਉਹ ਜਿਹਾ ਮੁੱਲ ਹੋ ਜਾਊਗਾ।
ਹਾਂ,
ਫੇਸ ਚੈੱਕ ਕਰ ਲਓ, ਹਾਂ ਫੁੱਲ ਜਾਤ ਬਰੀਡ ਆ, ਫੇਸ ਚੈੱਕ ਕਰ ਲਓ ਹਨਾ।
ਫੇਰ ਤਾਂ ਤੈਨੂੰ ਪਤਾ ਹੀ ਆ, ਪੰਜਾਹ ਤੋਂ ਟੱਪਣੀਆਂ ਫੇਰ ਤਾਂ ਪੂਰੀ ਪੂਰੀ।
ਫੇਸ ਤੋਂ ਹੀ ਜਾਂਚ ਆਉਂਦੀ ਆ ਵੀ ਕਿਵੇਂ ਆ ਹਨਾ ਪਸ਼ੂ।
ਹਾਂ, ਹੁਣ ਆਪਾਂ ਇਹਦਾ ਪੰਜਾਹ ਵੀ ਕਰ ਦਿੰਦੇ ਫਿਰ ਵੀ ਇਹ ਵਿਕ ਜਾਣੀ ਸੀ, ਕਿਉਂ ਇਹ ਬੜੀ ਕੱਚੀ ਨਹੀਂ ਗੀ।
ਵਿਕ ਜਾਣੀ ਸੀ ਬਾਈ। ਹਾਂ ਕੱਚੀ ਨਹੀਂ, ਹਾਂ ਨੇੜੇ ਲੱਗੀ ਵੀ ਆ। ਬਾਕੀ ਦੁੱਧ ਵੀ ਚੰਗਾ ਪਿਆ ਦੂ, ਫੈਟ ਚੰਗੀ ਆ।
ਹਾਂ, ਨੇੜੇ
ਮੱਝਾਂ ਜੇ ਅੱਜ ਲੱਖ ਤੋਂ ਬਾਹਰ ਆ ਤਾਂ ਇਹ ਰੇਟ ਵੀ ਕੁਛ ਨਹੀਂ ਹਨਾ।
ਕੁਛ ਨਹੀਂ, ਕੁਛ ਨਹੀਂ ਰੇਟ। ਹਾਂ, ਆਪਾਂ ਬੈਠ ਦਿੰਦੇ ਆ ਦੇ ਲੈ, ਇਹ ਨਹੀਂ ਕੋਈ ਵੀ ਉਹ ਆ ਗਈ
ਹੂੰ ਰੇਟ ਵੀ ਕੁਛ ਨਹੀਂ, ਬੈਠ ਦਿੰਨੀ ਆ। ਸਹੀ ਗੱਲ ਆ। ਲੈ ਆਰਡਰ ਚੈੱਕ ਕਰ ਲਓ, ਫਾਲੀ ਵਾਲਾ ਆਰਡਰ ਆ, ਬਹੁਤ ਕਮਾਲ ਦਾ, ਮੁੱਠੀ ਵਾਲਾ ਥਾਣਾ ਚੈੱਕ ਕਰ ਲਓ। ਲੈ ਬਹੁਤ ਚੰਗਾ ਗਾ। ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ ਸੰਤਾਲੀ ਹਜ਼ਾਰ ਰੁਪਏ ਮੌਕੇ ਤੇ ਮਾਨਤਾਨ।
ਦੇ ਦਾਂਗੇ। ਹਾਂ, ਬਸ ਮਾੜਾ ਮੋਟਾ ਕਰਾਂਗੇ, ਖਿੱਚ ਤੂੰ ਨਾ ਬੜੀ ਕੋਈ ਕਰੇ।
ਠੀਕ ਆ ਬਾਈ। ਨਗ ਸੀਗੇ ਭਰਾ ਕੋਲ ਦੋ, ਦੋਵੇਂ ਹੀ ਦਿਖਾਤੇ। ਜੇ ਦੋਵਾਂ ਚੋਂ ਕਿਸੇ ਵੀ ਵੀਰ ਦੇ ਕੋਈ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।